ਫਗਵਾੜਾ ਦੇ ਸਥਾਨਕ ਰਿਜ਼ੋਰਟ ਵਿਖੇ ਗਨਿਕਾ ਮਿਊਜ਼ਿਕ ਕੰਪਨੀ ਵੱਲੋਂ ਪੰਜਾਬੀ ਗਾਇਕ ਸਨੀ ਮਹਿੰਦੀ ਦਾ ਗੀਤ ਰਾਬਤਾ ਹੋਇਆ ਰਿਲੀਜ਼। ਇਸ ਮੌਕੇ ਤੇ ਗਾਇਕ ਬੂਟਾ ਮੁਹੰਮਦ, ਗਾਇਕ ਆਰ.ਕੇ. ਮਹਿੰਦੀ, ਡਾਕਟਰ ਦੇਸਰਾਜ ਕਲਸੀ, ਬਾਬਾ ਬਿੱਲੇ ਸ਼ਾਹ, ਅਮਰਜੀਤ ਕੌਲ ਆਦਿ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਤੇ ਮੇਰਾ ਸੌਂਗ ਜਿਹੜਾ ਰਿਲੀਜ਼ ਹੋ ਰਿਹਾ, ਮੈਨੂੰ ਸਾਰੀ ਰਾਤ ਸੌਣ ਨਹੀਂ ਉਹ ਦਿੰਦਾ, 11 ਨਾਲ ਤੇਰਾ ਰਾਬਤਾ, ਕਿਉਂਕਿ ਹਰ ਕੋਈ ਅੱਜ ਕੱਲ੍ਹ ਪਰੇਸ਼ਾਨ ਆ ਰਾਬਤੇ ਕਰਕੇ। ਸੋ ਮੇਰੇ ਇਸ ਗਾਣੇ ਨੂੰ ਸਾਰੇ ਜਣੇ ਪਿਆਰ ਦਿਓ। ਦੋਸਤੋ, ਮੈਂ ਤੁਹਾਡਾ ਸਨੀ ਮਹਿੰਦੀ ਤੇ ਮੇਰੇ ਨਾਲ ਮੇਰੇ ਰਿਸਪੈਕਟਡ ਮਾਮਾ ਜੀ ਬੂਟਾ ਮੁਹੰਮਦ ਜੀ ਤੇ ਮੇਰੇ ਪੀਰੋ ਮੁਰਸ਼ਿਦ ਸਾਈਂ ਬਾਬਾ ਬਿੱਲੇ ਸ਼ਾਹ ਜੀ ਤੇ ਮੇਰੇ ਵੱਡੇ ਬਾਈ ਜੀ ਆਰ.ਕੇ. ਮਹਿੰਦੀ ਜੀ ਤੇ ਹੋਰ ਸਾਰੀ ਟੀਮ, ਸਾਡੇ ਦੇਸਰਾਜ ਕਲਸੀ ਅੰਕਲ ਜੀ, ਕੌਲ ਸਾਹਿਬ, ਇੰਦਰਜੀਤ ਬਿਰਦੀ ਜੀ ਤੇ ਇਹਨਾਂ ਸਾਰਿਆਂ ਸ਼ਖਸੀਅਤਾਂ ਦਾ ਮੈਂ ਤਾਂ ਪਹਿਲਾਂ ਬਹੁਤ ਬਹੁਤ thanks ਆ ਤੇ ਸਾਡੇ ਰਿਸਪੈਕਟਡ ਮਾਮਾ ਜੀ ਇਰਸ਼ਾਦ ਮੁਹੰਮਦ ਜੀ, ਕਿ ਜਿਹੜੇ ਕਿ ਅੱਜ ਰਾਬਤਾ ਸੌਂਗ ਨੂੰ ਰਿਲੀਜ਼ ਕਰਨ ਵਾਸਤੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਸਾਰੇ ਜਣੇ ਇੱਥੇ ਆਏ, ਸੋ ਮੈਨੂੰ ਬਲੈਸਿੰਗ ਦੇਣ ਆਏ ਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ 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 thank you. ਤੇ ਗੈਨਿਕਾ ਮਿਊਜ਼ਿਕ ਤੇ ਸਾਡੇ ਮੀਨੂ ਕਲਸੀ ਭੈਣ ਜੀ, ਜਿਨ੍ਹਾਂ ਦੇ ਬੈਨਰ ਹੇਠ ਇਹ ਗਾਣਾ ਰਿਲੀਜ਼ ਹੋਵੇਗਾ ਕੱਲ੍ਹ 21 ਤਰੀਕ ਨੂੰ, ਰਾਬਤਾ ਸੌਂਗ। ਸੋ ਸਾਰਿਆਂ ਨੂੰ ਮੇਰੇ ਵੱਲੋਂ ਰਿਕੁਐਸਟ ਆ ਕਿ ਸਾਰੇ ਜਣੇ ਦੱਬ ਕੇ ਸ਼ੇਅਰ ਕਰਿਓ, ਦੇਖਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਗਾਣਾ। Thank you so much ਜੀ।
ਸਤਿ ਸ੍ਰੀ ਅਕਾਲ, ਸਲਾਮ, ਨਮਸਕਾਰ। ਅੱਜ ਸਨੀ ਮਹਿੰਦੀ ਜਿਨ੍ਹਾਂ ਦਾ ਗਾਇਆ ਹੋਇਆ ਗੀਤ ਰਾਬਤਾ, ਗੈਨਿਕਾ ਮਿਊਜ਼ਿਕ ਪ੍ਰੈਜ਼ੈਂਟ ਅਤੇ ਮੀਨੂ ਕਲਸੀ ਜੀ, ਉਹਨਾਂ ਦੀ ਕੰਪਨੀ ਵੱਲੋਂ ਇਹ ਪ੍ਰੈਜ਼ੈਂਟ ਕੀਤਾ ਗਿਆ ਗੀਤ ਆ, ਜਿਹਦੇ ਵਿੱਚ ਬਹੁਤ ਸਾਰਾ ਸਹਿਯੋਗ ਸਾਡੇ ਰਣਜੀਤ ਬਿਰਦੀ ਜੀ, ਡਾਕਟਰ ਦੇਸਰਾਜ ਕਲਸੀ ਜੀ ਵੱਲੋਂ ਹੋਇਆ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੈਂ ਗੈਨਿਕਾ ਮਿਊਜ਼ਿਕ ਕੰਪਨੀ ਵੱਲੋਂ ਸਾਡੇ ਸਤਿਕਾਰਯੋਗ ਬਾਬਾ ਬਿੱਲੇ ਸ਼ਾਹ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਸਾਡੇ ਸਤਿਕਾਰਯੋਗ ਬੂਟਾ ਮੁਹੰਮਦ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਗਾਣੇ ਨੂੰ ਰਿਲੀਜ਼ ਕਰਨ ਲਈ ਸ਼ਿਰਕਤ ਕੀਤੀ ਆ। ਬਹੁਤ ਬਹੁਤ ਧੰਨਵਾਦ ਆ ਸਾਡੇ ਆਰ.ਕੇ. ਮਹਿੰਦੀ ਸਾਹਿਬ, ਹੋਰ ਵੀ ਜਿੰਨੇ ਵੀ ਸੱਜਣ ਆਏ ਨੇ ਔਰ ਸਭ ਤੋਂ ਜ਼ਿਆਦਾ ਧੰਨਵਾਦ ਕਰਦੇ ਹਾਂ ਸਾਰੇ ਪ੍ਰੈਸ ਮੀਡੀਆ ਦਾ, ਜਿਨ੍ਹਾਂ ਨੇ ਇਸ ਗੀਤ ਨੂੰ ਪ੍ਰਮੋਟ ਕਰਨਾ ਆ ਔਰ YouTube ਤੇ ਸਾਰੇ ਚੈਨਲਾਂ ਦੇ ਉੱਤੇ ਇਹ ਕੱਲ੍ਹ ਜਿਹੜਾ ਗੀਤ ਆ ਇਹ ਪੈ ਜਾਣਾ ਆ ਚੈਨਲਾਂ ਤੇ। ਔਰ ਸਾਰੇ ਪ੍ਰੈਸ ਮੀਡੀਆ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਅੱਜ ਰਾਬਤਾ ਗੀਤ ਦੀ ਪ੍ਰਮੋਸ਼ਨ ਲਈ ਆਏ ਆ। Thank you ਜੀ ਆਲ।
ਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਰਾਬਤਾ ਗਾਣੇ ਲਈ, ਸਾਡੇ ਬਹੁਤ ਹੀ ਘੈਂਟ ਭਰਾ ਤੇ ਸੁਰੀਲੇ ਸਨੀ ਮਹਿੰਦੀ ਸਾਹਿਬ ਤੇ ਸਾਡੇ ਲੈਜੈਂਡ ਬੂਟਾ ਮੁਹੰਮਦ ਸਾਹਿਬ, ਸਾਡੇ ਮਾਮਾ ਜੀ ਤੇ ਸਾਡੇ ਆਰ.ਕੇ. ਮਹਿੰਦੀ ਭਾਜੀ ਤੇ ਸਾਡੇ ਪੀਰੋ ਮੁਰਸ਼ਿਦ ਬਾਬਾ ਬਿੱਲੇ ਸ਼ਾਹ ਜੀ, ਤੇ ਜਿਨ੍ਹਾਂ ਦੀ ਬਦੌਲਤ ਅਸੀਂ ਇਸ ਦੁਨੀਆ ਤੇ ਤੁਹਾਡੇ ਵਿੱਚ ਛਾ ਰਹੇ ਹਾਂ ਤੇ ਅੱਲਾਹ ਪਾਕ ਦੇ ਕਰਮ ਦੇ ਨਾਲ। ਤੇ ਅੱਜ ਰਾਬਤਾ ਗਾਣੇ ਲਈ ਅਸੀਂ ਸਾਰੇ ਪ੍ਰਮੋਸ਼ਨ ਦੇ ਲਈ ਆਏ ਹਾਂ ਤੇ ਅੱਲਾਹ ਪਾਕ ਸਨੀ ਭਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। Thank you ਜੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਮੁਹੰਮਦ। ਦੋਸਤੋ, ਅੱਜ ਅਸੀਂ ਰਾਬਤਾ ਗਾਣੇ ਨੂੰ ਰਿਲੀਜ਼ ਕਰਨ ਵਾਸਤੇ ਇਕੱਠੇ ਹੋਏ ਹਾਂ ਤੇ ਬਾਬਾ ਬਿੱਲੇ ਸ਼ਾਹ ਨੇ ਅੱਜ ਦੀ ਇਸ ਸੈਰਾਮਨੀ ਦੇ ਵਿੱਚ ਆ ਕੇ ਪੋਸਟਰ ਨੂੰ ਰਿਲੀਜ਼ ਕੀਤਾ ਤੇ ਹੋਰ ਸਾਰੇ ਜਿੰਨੇ ਵੀ ਭਾਈਬੰਦ ਨੇ, ਆਰ ਕੇ ਮਹਿੰਦੀ ਸਾਹਿਬ ਔਰ ਮੰਗੀ ਖਾਨ ਜੀ ਤੇ ਬਾਕੀ ਸਾਰਾ ਪੂਰਾ ਪਰਿਵਾਰ, ਅਮਰਜੀਤ ਕੌਲ ਸਾਹਿਬ, ਸਾਡੇ ਦੇਸ ਰਾਜ ਕਲਸੀ ਸਾਹਿਬ, ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਗੈਨਿਕ ਮਿਊਜ਼ਿਕ ਕੰਪਨੀ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ, ਜਿਨ੍ਹਾਂ ਨੇ ਇਹ ਗਾਣੇ ਨੂੰ ਰਿਲੀਜ਼ ਕਰਕੇ ਇੱਕ ਕਹਿ ਸਕਦੇ ਹਾਂ ਕਿ ਇਜ਼ਾਫਾ ਕੀਤਾ ਸਾਡੇ ਸਿੰਗਰ ਭਾਈਚਾਰੇ ਦੇ ਵਿੱਚ। ਸਨੀ ਮਹਿੰਦੀ ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ। ਸਨੀ ਮਹਿੰਦੀ ਦੇ ਪਹਿਲਾਂ ਬਹੁਤ ਸਾਰੇ ਟਰੈਕ ਨੂੰ ਤੁਸੀਂ ਮੁਹੱਬਤ ਪਿਆਰ ਦਿੱਤਾ ਤੇ ਰਾਬਤਾ ਟਰੈਕ ਨੂੰ ਵੀ ਤੁਸੀਂ ਇਸ ਤਰੀਕੇ ਨਾਲ ਲਾਈਕ ਕਰਨਾ, ਸ਼ੇਅਰ ਕਰਨਾ, ਸੋਹਣੇ ਸੋਹਣੇ ਕਮੈਂਟਸ ਕਰਨੇ ਆ। ਸੋ ਬਹੁਤ ਬਹੁਤ ਮਿਹਰਬਾਨੀ। ਮੇਰੇ ਵੱਲੋਂ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਜੀ ਸਰ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਆਰ ਕੇ ਮਹਿੰਦੀ ਤੇ ਅੱਜ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿਉਂਕਿ ਮੇਰਾ ਛੋਟਾ ਭਰਾ ਹੈ ਸਨੀ ਮਹਿੰਦੀ ਔਰ ਬੜਾ ਅੱਛਾ ਆਰਟਿਸਟ ਆ। ਤੇ ਹੋਰ ਜ਼ਿਆਦਾ ਖੁਸ਼ੀ ਹੈ ਕਿ ਸਾਡੇ ਸਤਿਕਾਰਯੋਗ ਇੰਡਸਟਰੀ ਦੇ ਬਹੁਤ ਵੱਡਾ ਨਾਮ ਸਾਡੇ ਮਾਮਾ ਜੀ ਬੂਟਾ ਮਾਮਾ ਜੀ, ਜੋ ਕਿ ਇਸ ਗਾਣੇ ਨੂੰ ਬਲੈਸਿੰਗ ਦੇਣ ਆਏ ਆ, ਤੇ ਸਾਡੇ ਪੀਰੋ ਮੁਰਸ਼ਿਦ ਸਰਕਾਰ ਬਾਬਾ ਬਿੱਲੇ ਸ਼ਾਹ ਜੀ ਫਗਵਾੜੇ ਤੋਂ, ਕੌਲ ਸਾਹਿਬ, ਪੂਰੀ ਟੀਮ ਤੇ ਸਾਡੇ ਡਾਕਟਰ ਸਾਹਿਬ ਜੀ ਤੇ ਇਹ ਗੈਨਿਕਾ ਮਿਊਜ਼ਿਕ ਕੰਪਨੀ ਸਾਡੀ ਆਪਣੀ ਕੰਪਨੀ ਹੈ ਤੇ ਸਾਡੀ ਸਿਸਟਰ ਮੀਨੂ ਭੈਣ ਜੀ ਤੇ ਉਹਨਾਂ ਦੀ ਬੇਟੀ ਹੈ ਨਾਸ਼ਦ ਗੈਨਿਕਾ।
ਹਾਂਜੀ ਹਾਂਜੀ।
ਤੇ ਬਹੁਤ ਸਾਰੀ ਮੁਬਾਰਕਾਂ ਤੇ ਅਸੀਂ ਦੁਆ ਕਰਦੇ ਹਾਂ ਵੀ ਇਹ ਕੰਪਨੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਤੁਹਾਨੂੰ ਬੇਨਤੀ ਹੈ ਵੀ ਗਾਣਾ ਬਹੁਤ ਜਲਦ ਬਸ ਤੁਹਾਨੂੰ ਦੇਖਣ ਨੂੰ ਮਿਲੂਗਾ YouTube ਤੇ। ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। Thank you so much.